ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹਾਂਜੀ, ਤੁਸੀਂ ਸਾਰਾ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਜਿਹੜੀ ਨੂਰੀ ਘੋੜੀ ਸੂਈ ਸੀ, ਉਹ ਬੜੇ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਉਹਨੂੰ ਬਿਮਾਰ ਨੂੰ, ਤੇ ਜਿਹੜੀ ਕੱਲ ਦਾ ਥੋੜਾ ਜਿਹਾ ਠੀਕ ਹੋਈ ਹੈ ਤੇ ਕੱਲ ਦਾ ਆਪਾਂ ਇਹਨੂੰ ਜਿਹੜਾ ਚੌਕਰ ਦੇਣਾ ਤੇ ਘਾਹ ਦੇਣਾ ਸਟਾਰਟ ਕੀਤਾ, ਤੇ ਇਹਦਾ ਕਰਕੇ ਇਹਦੇ ਚ ਉਲਝੇ ਰਹੇ, ਨਾ ਤਾਂ ਬੱਚੇ ਦੀ ਦੇਖਭਾਲ ਹੋਈ ਤੇ ਨਾ ਹੀ ਆਪਾਂ ਇਹਨੂੰ ਕੁਛ ਪਾਉਣਾ ਸੀ। ਪਹਿਲਾਂ ਇਹਨੂੰ ਪੀਲੀਆ ਤੇ ਇਨਫੈਕਸ਼ਨ ਸੀ, ਉਸ ਤੋਂ ਬਾਅਦ ਫਿਰ ਉਹ ਠੀਕ ਹੋਏ ਤਾਂ ਇਹਨਾਂ ਨੂੰ ਬੰਨ ਪੈ ਗਿਆ, ਤੇ ਬੰਨ ਜਿਹੜਾ ਬਾਰਾਂ ਤੋਂ ਤੇਰਾਂ ਦਿਨ ਦੇ ਵਿੱਚ ਇਹਦਾ ਬੰਨ ਕੱਲ ਖੁੱਲਿਆ ਜੀ, ਤੇ ਧੰਨਵਾਦ ਕਰਦੇ ਹਾਂ।
ਹਾਂਜੀ, ਆ ਤਸਕਰ ਇਹਦਾ ਆਪਾਂ ਨਾਮ ਰੱਖਿਆ ਵਛੇਰੇ ਦਾ। ਇਹਦੀ ਜਿਹੜੀ ਕੋਈ ਜ਼ਿਆਦਾ ਦੇਖਭਾਲ ਨਹੀਂ ਹੋਈਗੀ ਤੇ ਇਹਦੀ ਹੁਣ ਆਪਾਂ ਕਰਾਂਗੇ ਥੋੜ੍ਹਾ ਜਿਹਾ ਵੀ ਲਿੱਸਾ ਪੈ ਗਿਆ, ਕਿਉਂਕਿ ਘੋੜੀ ਥੱਲੇ ਦੁੱਧ ਜਮਾਂ ਨਹੀਂ ਆ ਰਿਹਾ ਸੀਗਾ। ਸੋ ਇਹਨੂੰ ਪਹਿਲਾਂ ਪਿਆਉਣ ਗਜਾਇਆ ਦੁੱਧ, ਫਿਰ ਚੌਕਰ ਖਾਣ ਗਜਾਇਆ, ਕਿਉਂਕਿ ਪਹਿਲਾਂ ਤਾਂ ਇਹ ਛੋਟਾ ਸੀਗਾ, ਸਾਰੇ ਆਹੀ ਦਸ ਕੁ ਦਿਨਾਂ ਦਾ ਬੱਚਾ ਨਹੀਂ ਖਾਣ ਲੱਗਦਾ। ਅਤੇ ਹੁਣ ਇਹਨੂੰ ਆਪਾਂ ਖਾਣ ਗਜਾਇਆ ਅਤੇ ਘੋੜੀ ਨੂੰ ਹੁਣ ਮਤਲਬ ਕਿ ਆਪਣੀ ਅੱਗੇ ਨਾਲੋਂ ਨੱਬੇ ਪਰਸੈਂਟ ਠੀਕ ਆ। ਇਸ ਕਰਕੇ ਆਪਾਂ ਹੁਣ ਆਹ ਵਲੋਗ ਪਾ ਰਹੇ ਹਾਂ। ਸਾਰਿਆਂ ਵੀਰਾਂ ਦੇ ਮੈਸੇਜ ਆਈ ਜਾਂਦੇ ਸੀਗੇ ਕਿ ਵੀਡੀਓ ਨਹੀਂ ਪਾ ਰਹੇ ਇੰਸਟਾਗ੍ਰਾਮ 'ਤੇ, ਉਹ ਕੋਈ ਐਕਟਿਵ ਨਹੀਂ ਹੋ ਰਹੇ, ਅਤੇ ਫੋਨ ਆਏ ਬਹੁਤ ਵੀਰਾਂ ਦੇ, ਧੰਨਵਾਦ ਉਹਨਾਂ ਸਾਰਿਆਂ ਵੀਰਾਂ ਦਾ। ਖਾਸ ਧੰਨਵਾਦ ਕਰਦੇ ਹਾਂ ਆਪਾਂ ਆਪਣੇ ਡਾਕਟਰ ਸ਼ਮਸ਼ੇਰ ਸਿੰਘ ਜੀ ਬਲਾੜ ਵਾਲੇ, ਅਤੇ ਜੋ ਕਿ ਆਪਣੇ ਸੁਬਾਹ ਸ਼ਾਮ ਘੋੜੀ ਦਾ ਟਰੀਟਮੈਂਟ ਕਰਨ ਆਉਂਦੇ ਸੀਗੇ, ਸੁਬਾਹ ਸ਼ਾਮ ਦੇਖ ਕੇ ਜਾਂਦੇ ਸੀ, ਡਰਿੱਪਾਂ ਵਗੈਰਾ ਲਾਉਂਦੇ ਸੀਗੇ। ਅਤੇ ਆਪਾਂ ਧੰਨਵਾਦ ਕਰਦੇ ਹਾਂ ਬਾਈ ਸਿਮਰਨ ਦਾ, ਜੈਤੋ ਵਾਲੇ ਦਾ, ਅਤੇ ਉਹਨਾਂ ਦੀ ਆਪਾਂ ਬਹੁਤ ਮਤਲਬ ਕਿ ਵੀ ਸਲਾਹ ਲਈ, ਅਤੇ ਹੋਰ ਵੀਰਾਂ ਦਾ, ਬਾਈ ਹੁਸਨ ਦਾ, ਲੱਭੀ ਦਾ ਧੰਨਵਾਦ, ਜਿਹੜੇ ਸੁਬਾਹ ਸ਼ਾਮ ਵਿਚਾਰੇ ਆ ਕੇ ਡਰਿੱਪਾਂ ਲਵਾ ਕੇ ਜਾਂਦੇ ਸੀਗੇ। ਕਈ ਵਾਰ ਘਰੇ ਡੈਡੀ ਹੁੰਦੇ ਨਹੀਂ ਸੀਗੇ।
ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜਾ ਸੰਘਰਸ਼ ਲੜਿਆ
ਅਤੇ ਬਹੁਤ ਮਤਲਬ ਕਿ ਵੀ ਚਲੋ ਹੁਣ ਇੱਦਾਂ ਹੈਗਾ ਵੀ ਭਕਾਈ ਕੀਤੀ ਸੀਗੀ ਅਤੇ ਘੋੜੀ ਠੀਕ ਹੋ ਗਈ।
ਪਰਮਾਤਮਾ ਨੇ ਮਿਹਨਤ ਪੱਲੇ ਪਾਤੀ।
ਹਾਂਜੀ, ਅਤੇ ਚਲੋ ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਆਪਾਂ ਬੋਤਲਾਂ ਲੱਗੀਆਂ ਵੀ, ਉਹ ਸਾਹਮਣੇ ਪਿਆ ਢੇਰ ਲੱਗਿਆ ਬੋਤਲਾਂ ਦਾ। ਸੋ ਆਪਾਂ ਹੁਣ ਇਹਦੀ ਵੀ ਅਗਲੀ ਵਲੋਗ 'ਚ ਪਾਵਾਂਗੇ।
ਕਹਿੰਦੇ ਹੁੰਦੇ ਆ ਕਿ ਬਾਬਾ ਨਾਨਕ ਬਾਬਾ ਨਾਨਕ ਦਾ ਹੱਥ ਸਿਰ ਤੇ ਹੋਵੇ ਤਾਂ ਕਦੇ ਮੌਤ ਦੇ ਮੂੰਹ ਚੋਂ ਵੀ ਕੱਢ ਲੈਂਦੇ ਆ, ਤੇ ਆਪਣੇ ਨਾਲ ਸੇਮ ਉਹੀ ਹੋਇਆ ਵੀਰੋ।
ਸਹੀ ਸਹੀ ਗੱਲ ਹੈ। ਇਹਦਾ ਘੱਟੋ ਘੱਟ ਵੀ ਪੰਦਰਾਂ ਦਿਨ ਬਾਅਦ ਬੰਨ ਖੁੱਲਿਆ, ਇੰਨਾ ਮਤਲਬ ਕਿ ਕਿਸੇ ਦਾ ਖੁੱਲਿਆ ਨਹੀਂ ਗਾ। ਸੋ ਆਪਣਾ ਰੱਬ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਅਰਦਾਸਾਂ ਸੁਣੀਆਂ ਅਤੇ ਆਪਣੀ ਘੋੜੀ ਜਮਾਂ ਠੀਕ ਹੈਗੀ ਹੁਣ, ਵਧੀਆ ਲਿੱਦ ਵਗੈਰਾ ਕਰਦੀ ਆ।
ਬੱਚਾ ਵੀ ਚੰਗੀ ਤਰ੍ਹਾਂ ਬੱਚਾ ਵੀ ਚੰਗੀ ਤਰ੍ਹਾਂ ਦਿਖਾ।
ਇਹਦਾ ਆਪਾਂ ਇਕੱਲੇ ਦਾ ਵਲੋਗ ਪਾਵਾਂਗੇ। ਬਹੁਤ ਸੋਹਣਾ ਬੱਚਾ ਹੈਗਾ।
ਤਸਕਰ ਜਿਹੜਾ ਆਪਣਾ ਬਹੁਤ ਉਧਰ ਗਿਆ ਸੀ ਵੀਰੋ।
ਇਹਦਾ ਨਾਮ ਤਸਕਰ ਰੱਖਿਆ। ਪਹਿਲਾਂ ਬਹੁਤ ਟੁੱਟ ਗਿਆ ਸੀਗਾ, ਹੁਣ ਤਾਂ ਇਹ ਦੁੱਧ ਪੀਣ ਲੱਗ ਗਿਆ ਕਰਕੇ ਠੀਕ ਹੋ ਗਿਆ। ਪਹਿਲਾਂ ਤਾਂ ਜਮਾਂ ਉਹ ਹੋ ਗਿਆ ਸੀ ਲੱਸਾ, ਭੈੜਾ ਬਹੁਤ ਆ ਇਹ। ਆਹ ਦੇਖੋ ਤੁਸੀਂ।
ਚਲੋ ਜੋ ਤਾਂ ਆਪਾਂ ਜਿਹੜੀਆਂ ਦਵਾਈਆਂ ਲੱਗੀਆਂ ਉਹ ਦਿਖਾ ਦਈਏ ਵੀਰਾਂ ਨੂੰ।
ਹਾਂ, ਦਵਾਈਆਂ ਲੱਗੀਆਂ ਦਿਖਾਉਂਦੇ ਹੁਣ ਤੁਹਾਨੂੰ।
ਆ ਜਾਓ।
ਅਤੇ ਹੁਣ ਆਪਣੀ ਘੋੜੀ ਮਤਲਬ ਕਿ ਆਪਾਂ ਪਾਇਆ ਕਰਾਂਗੇ ਰੂਟੀਨ 'ਚ ਇੱਕ ਵੀਡੀਓ, ਅਤੇ ਤੁਸੀਂ ਆਹ ਦੇਖ ਸਕਦੇ ਹੋ ਤੁਸੀਂ, ਘੱਟ ਤੋਂ ਘੱਟ ਵੀ ਤਿੰਨ ਗੱਟੇ ਭਰ ਗਏ ਸੀ ਬੋਤਲਾਂ ਦੇ, ਡਰਿੱਪਾਂ ਵਗੈਰਾ ਦੇ। ਆਹ ਸਾਰੀਆਂ ਐਂਟਾਲਾਈਟ ਵਗੈਰਾ ਸਾਰੀਆਂ ਰੈਂਟੋਸ ਬੋਤਲਾਂ ਸਾਰੀਆਂ, ਮਤਲਬ ਕਿ ਵੀ N S, D N S, ਸਾਰੀ ਤਰ੍ਹਾਂ ਦੀਆਂ ਬੋਤਲਾਂ ਇਹਦੇ ਲੱਗ ਹੀ ਗਈਆਂ ਸੀਗੀਆਂ। ਆਹ ਲਿਕੁਇਡ ਪੈਰਾਫਿਨ ਘੱਟ ਤੋਂ ਘੱਟ ਵੀ ਆਪਾਂ ਘੋੜੀ ਦੇ ਬੰਨ ਖੋਲ੍ਹਣ ਵਾਸਤੇ ਇਹ ਅੱਠ ਜਾਂ ਦਸ ਬੋਤਲਾਂ ਬਹੁਤ ਹੁੰਦੀਆਂ, ਪਰ ਆਪਣੀ ਘੋੜੀ ਦੇ ਵੀਹ ਬੋਤਲਾਂ ਨਾਲ ਬੰਨ ਖੁੱਲ੍ਹਿਆ ਹੈਗਾ। ਆਹ ਜਿਹੜੀ ਲਿਕੁਇਡ ਪੈਰਾਫਿਨ ਦੀ ਹੁੰਦੀ ਹੈਗੀ ਬੋਤਲ, ਜਿਹਨੂੰ ਆਪਾਂ ਤੇਲ ਕਹਿ ਦਿੰਦੇ ਹੈਗੇ, ਪਰ ਚਲੋ ਬੋਤਲਾਂ ਦਾ ਤਾਂ ਕੋਈ ਨਾ, ਆਪਣੀ ਘੋੜੀ ਠੀਕ ਹੋਈ। ਸੋ ਹੁਣ ਆਪਾਂ ਅੱਗੇ ਰੂਟੀਨ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ ਅਤੇ ਬਲੌਗ ਵੀ ਹੋ ਸਕਦਾ ਆਪਾਂ ਰੂਟੀਨ 'ਚ ਹੀ ਪਾ ਦਿਆ ਕਰੀਏ। ਸੋ ਸਾਰਿਆਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਫੋਨ ਕੀਤੇ ਅਤੇ ਜਿਨ੍ਹਾਂ ਦੇ ਫੋਨ ਨਹੀਂ ਚੱਕੇ ਗਏ ਅਤੇ ਉਹ ਉਹਨਾਂ ਵੀਰਾਂ ਤੋਂ ਮਾਫੀ ਮੰਗਦੇ ਆਂਗੇ। ਕਈ ਵੀਰਾਂ ਤੋਂ ਮ ਕਈ ਵੀਰਾਂ ਦੇ ਫੋਨ ਆਏ ਪਰ ਆਪਣੇ ਤੋਂ ਚੱਕੇ ਨਹੀਂ ਗਏ, ਉਹਨਾਂ ਤੋਂ ਮਾਫੀ ਮੰਗਦੇ ਹਾਂ ਆਪਾਂ। ਤੋ ਹੁਣ ਆਪਾਂ ਸਾਰੇ ਵੀਰਾਂ ਨਾਲ ਕਰ ਲਿਓ ਕਰੋ ਕਾਲ, ਆਪਾਂ ਗੱਲਬਾਤ ਕਰਿਆ ਕਰਾਂਗੇ। ਸੋ ਸਾਰਿਆਂ ਵੀਰਾਂ ਦਾ ਧੰਨਵਾਦ ਅਤੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਆਹ ਜੋ ਵੀਡੀਓਸ ਨੇ ਇਹ ਸਨੈਪਚੈਟ 'ਤੇ ਜੋ ਮੈਮਰੀਜ਼ ਨੇ ਉਹ ਨੇ, ਅਤੇ ਆਹ ਬਾਈ ਹੁਸਨ ਡਰਿਪ ਵਗੈਰਾ ਫੜੀ ਖੜ੍ਹੇ ਆ। ਅਤੇ ਆਪਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਤੋਂ ਆਪਾਂ ਨੇ ਮਤਲਬ ਕਿ ਵੀ ਆਪਾਂ ਨੂੰ ਫੋਨ ਕਰਕੇ ਆਪਦੀ ਸਲਾਹ ਦਿੱਤੀ ਕਿ ਵੀ ਆਹ ਘੋੜੀ ਨੂੰ ਟਰੀਟਮੈਂਟ ਕਰੋ, ਤੁਸੀਂ ਆਹ ਕਰੋ। ਅਤੇ ਆਪਾਂ ਬਾਈ ਜਗਮੀਤ ਮ ਮਾਲਾਂ ਵਾਲੇ ਤੋਂ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਵੀ ਬਾਈ ਨੇ ਬਹੁਤ ਫੋਨ ਵਗੈਰਾ ਕੀਤੇ, ਹੈਲਪ ਕੀਤੀ ਆਪਣੀ। ਅਤੇ ਬਾਈ ਸਿਮਰਨ ਦਾ, ਉਹਨਾਂ ਨੇ ਆਪਾਂ ਨੂੰ ਕਿਹਾ ਕਿ ਤੁਸੀਂ ਮੇਰੇ ਭਰੋਸੇ 'ਤੇ ਡਾਕਟਰ ਵਿਕਾਸ ਨਾਲ ਗੱਲ ਕਰੋ, ਅਤੇ ਆਪਾਂ ਡਾਕਟਰ ਵਿਕਾਸ ਨੂੰ ਵੀ ਰਾਤ ਨੂੰ ਲੈ ਡਾਕਟਰ ਆਪ ਹੀ ਆਏ ਬਾਰਾਂ ਵਜੇ ਰਾਤ ਨੂੰ, ਆਪਾਂ ਘੋੜੀ ਦਾ ਟਰੀਟਮੈਂਟ ਕੀਤਾ ਅਤੇ ਆਪਣੀ ਘੋੜੀ ਮਤਲਬ ਕਿ ਹੁਣ ਅੱਗੇ ਨਾਲੋਂ ਬਹੁਤ ਮਤਲਬ ਕਿ ਠੀਕ ਆ, ਨੱਬੇ ਪਰਸੈਂਟ ਠੀਕ ਆ। ਅਤੇ ਹੁਣ ਇਕੱਲਾ ਪੀਲੀਆ ਅਤੇ ਓ ਟੀ ਪੀ ਟੀ ਜ਼ਿਆਦਾ ਰਹਿ ਗਏ ਨੇ, ਉਹ ਆਪਾਂ ਰਿਪੋਰਟ ਵਗੈਰਾ ਕਰਵਾਈ ਰਹੇ ਹਾਂ ਅਤੇ ਉਹ ਠੀਕ ਹੋ ਰਹੀ ਆ। ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ, ਬਈ ਹੁਸਨ ਦਾ ਵੀ ਅਤੇ ਲੱਭੀ ਦਾ, ਬਈ ਮਣੀ ਦਾ, ਸਾਰਿਆਂ ਦਾ ਜਿਨ੍ਹਾਂ ਨੇ ਘਰੇ ਆਏ ਜਿਹੜੇ ਪਤਾ ਲੈਣ, ਅਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।